ਜਦੋਂ ਜਾਣੀ ਕਿ ਪਾਣੀ ਆਇਆ ਹੈ ਨਾ, ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਇੱਧਰ ਰੇਤਾ ਹੀ ਬਹੁਤ ਜ਼ਿਆਦਾ ਚੜ੍ਹ ਗਈ ਸਾਡੇ ਤੇ ਸਾਡੇ ਤੋਂ ਉਹ ਨਹੀਂ ਪੱਧਰੀਆਂ ਹੋਣੀਆਂ ਜੇ khalsa aid ਵਾਲੇ ਸਾਡੀ ਮਦਦ ਨਾ ਕਰਦੇ ਤੇ।
ਕੀ ਕੀ ਮਦਦ ਕੀਤੀ ਫਿਰ?
ਇਹਨਾਂ ਨੇ ਸਾਨੂੰ ਸਾਰੇ ਸੰਯੋਗ ਸਾਡੇ ਦਿੱਤੇ ਆ। ਇਹ ਰੇਤਾ ਚਕਵਾਈ ਇਹਨਾਂ ਸਾਡੀ, ਸਾਡੇ ਨਾਲ ਰਹੇ ਦਿਨ ਰਾਤ ਇਹ ਸਾਡੇ ਨਾਲ ਆ। ਇਹਨਾਂ ਨੇ ਰੇਤਾ ਚਕਵਾ ਕੇ ਤੇ ਪੱਧਰ ਕਰਕੇ ਜ਼ਮੀਨਾਂ, ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਮਿੱਟੀ ਪਾ ਕੇ ਦਿੱਤੀ ਆ। ਹੁਣ ਇਹਨਾਂ ਨੇ ਸਾਨੂੰ ਫਸਲ ਬੀਜਣ ਜੋਗੇ ਕਰਤਾ। ਮਕਈ ਅਸੀਂ ਬੀਜੀ ਆ ਤੇ ਹੁਣ ਆ ਪਹਿਲਾ ਪਾਣੀ ਮਕਈ ਨੂੰ ਅਸੀਂ ਲਾਉਣ ਦਾ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ khalsa aid ਵਾਲਿਆਂ ਦਾ, ਇਹਨਾਂ ਸਾਡੀ ਮਦਦ ਕੀਤੀ ਆ।
ਕਦੇ ਉਮੀਦ ਸੀਗੀ ਵੀ ਇੱਥੇ ਫਸਲ ਬੀਜੀ ਜਾਊਗੀ?
ਉਮੀਦ ਛੱਡ ਕੇ ਅਸੀਂ ਇੱਧਰੋਂ ਆਉਣੇ ਹਟ ਗਏ ਹਾਂ ਤੇ ਸਾਨੂੰ ਉਮੀਦ ਹੀ ਨਹੀਂ ਹੈਗੀ ਵੀ ਅਸੀਂ ਇੰਨੀ ਜੋਗੇ ਹੈਗੇ ਹੀ ਨਹੀਂ ਹਾਂ। ਇਹਨਾਂ ਨੇ ਆ ਕੇ ਸਾਨੂੰ ਮਾੜਾ ਜਿਹਾ ਹੌਸਲਾ ਦਿੱਤਾ ਤੇ ਅਸੀਂ ਪੈਲੀਆਂ 'ਚ ਆਏ ਹਾਂ, ਨਹੀਂ ਤਾਂ ਅਸੀਂ ਤੇ ਵੈਸੇ ਹੀ ਨਹੀਂ ਆਏ ਇੱਧਰ ਨੂੰ। 2 ਮਹੀਨੇ ਦਿਨ ਹੋ ਗਏ ਜਦੋਂ ਪਾਣੀ ਆਇਆ।
ਅੱਛਾ, ਵੀ ਜਾਣੀ ਕਿ ਜਮਾਂ ਹੀ ਨਹੀਂ ਤਾਂ ਆਏ?
ਨਾ, ਆਉਣ ਨੂੰ ਜੀਅ ਨਹੀਂ ਕਰਦਾ, ਰੇਤਾ ਹੀ ਇੰਨੀ ਚੜ੍ਹੀ ਪਈ ਆ ਤੇ ਬਾਅਦ ਚ ਆਉਣ ਨੂੰ ਜੀਅ ਨਹੀਂ ਕੀਤਾ ਸਾਡਾ।
ਕੀ ਸੋਚਦੇ ਸੀਗੇ?
ਸੋਚਦੇ ਤਾਂ ਅਸੀਂ ਤੇ ਸੋਚਦੇ ਹਾਂ ਵੀ ਸਾਡੇ ਤੋਂ ਬਣਨੀਆਂ ਹੀ ਨਹੀਂ ਆ ਜੇ khalsa aid ਵਾਲੇ ਸਾਡੀ ਨਾ ਮਦਦ ਕਰਦੇ ਤੇ। ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਵੱਡੀ ਕੀਤੀ ਆ ਤੇ ਸਾਨੂੰ ਅੱਜ ਮਾੜਾ ਮੋਟਾ ਵੇਖੋ ਹੁਣ ਇਹਨਾਂ ਨੇ ਪੂਰਾ ਸਾਡੇ ਪੱਧਰ ਕਰਕੇ ਸਾਨੂੰ ਮਕਈ ਬਚਾਤੀ ਇਹਨਾਂ ਨੇ, ਤੇ ਸਾਡੇ ਤੋਂ ਇਹ ਕਿੱਥੇ ਇੰਨਾ ਹੋਣਾ ਹੈ ਜੇ ਅਸੀਂ।
ਅੱਜ ਪਹਿਲਾ ਪਾਣੀ ਲਾਉਣ ਲੱਗੇ ਹੋ,
ਹਾਂਜੀ, ਅੱਜ ਪਹਿਲਾ ਪਾਣੀ ਲਾਉਣ ਲੱਗੇ ਆ ਇਹਨਾਂ ਦੀ।
ਖੁਸ਼ ਹੋ?
ਐ ਪੂਰੇ ਖੁਸ਼ ਤੇ ਸਾਨੂੰ ਆਸ ਹੀ ਨਹੀਂ ਹੈਗੀ ਤੇ।
ਕਿਉਂਕਿ ਜ਼ਿਮੀਂਦਾਰ ਲਈ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਫਸਲ ਬੀਜੀ ਜਾਣੀ, ਉੱਗ ਪੈਣੀ ਤੇ ਫਿਰ ਜਦੋਂ ਵੱਢਣੀ ਆ।
ਹਾਂਜੀ, ਹਾਂਜੀ,
ਅੱਜ ਬੀਜ ਬੋਇਆ ਗਿਆ ਗਾ ਤੇ ਬੀਜ ਨੂੰ ਪਹਿਲਾ ਪਾਣੀ ਲੱਗ ਰਿਹਾ ਗਾ।
ਹਾਂਜੀ ਹਾਂਜੀ, ਵੱਡੀ ਗੱਲ ਆ ਜੀ।
ਇਹ ਕਿਸਾਨ ਲਈ ਸਭ ਤੋਂ ਵੱਡੀ ਗੱਲ ਹੁੰਦੀ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਹੁਣ ਵੇਖੋ ਲਾਇਆ ਪਾਣੀ ਲਾਇਆ ਪੂਰਾ, ਪੂਰੇ ਖੁਸ਼ ਆ ਅਸੀਂ ਵੀ ਸਾਡੀ ਮਦਦ ਇਹਨਾਂ ਨੇ ਬਹੁਤ ਜ਼ਿਆਦਾ ਕੀਤੀ ਆ। ਕਦੋਂ ਤੋਂ ਸਾਡੀ ਮਦਦ ਕਰਨ ਦਾ ਆ, ਕਰ ਵੀ ਰਹੇ ਆ। ਜੋ ਸਾਨੂੰ ਸੰਯੋਗ ਸਾਰਾ ਇਹਨਾਂ ਦਿੱਤਾ, ਸਾਡੇ ਨਾਲ ਖੜ੍ਹੇ ਆ। ਅਸੀਂ ਵੀ ਇਹਨਾਂ ਦੇ ਨਾਲ ਚੱਲ ਜਿੰਨੀ ਜੋਗੇ ਹੈਗੇ ਅਸੀਂ ਵੀ ਨਾਲ ਲੱਗੇ ਇਹਨਾਂ ਦੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਠੀਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।